B S F ਵੱਲੋਂ ਚਲਾਏ ਜਾ ਰਹੇ ਸਰਚ ਅਭਿਆਨ ਦੇ ਦੌਰਾਨ ਖੇਤਾਂ 'ਚੋਂ ਡਿੱਗਿਆ ਮਿਲਿਆ ਡਰੋਨ, ਅੱਧਾ ਕਿਲੋ ਦੇ ਕਰੀਬ ਹੈਰੋਇਨ ਵੀ ਹੋਈ ਬਰਾਮਦ। ਬੀਐਸਐਫ ਵੱਲੋਂ ਚਲਾਏ ਜਾ ਰਹੇ ਰੂਟੀਨ ਸਰਚ ਅਭਿਆਨ ਦੇ ਤਹਿਤ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਪਿੰਡ ਗੰਦੂ ਖਿਲਚੇ ਦੇ ਖੇਤਾਂ 'ਚੋਂ ਇੱਕ ਡਰੋਨ ਡਿੱਗਿਆ ਮਿਲਿਆ, ਜਿਸ ਤੋਂ ਬਾਅਦ ਸਰਚ ਅਭਿਆਨ ਚਲਾਇਆ ਗਿਆ ਤਾਂ ਉੱਥੋਂ ਪੰਜ ਸੌ ਦਸ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ। ਜਾਣਕਾਰੀ ਦਿੰਦੇ ਬੀਐਸਐਫ ਦੇ ਬੁਲਾਰੇ ਨੇ ਦੱਸਿਆ ਕਿ ਬੀਐਸਐਫ ਦੀ ਇੱਕ ਸੌ ਪਚਵੰਜਾ ਬਟਾਲੀਅਨ ਦੇ ਸੈਨਿਕਾਂ ਨੇ ਤੁਰੰਤ ਡਰੋਨ ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਪੈਕਟ ਨੂੰ ਜ਼ਬਤ ਕਰ ਲਿਆ, ਜੋ ਕਿ ਇੱਕ ਚਿੱਟੇ ਪੈਕਟ ਸਮੱਗਰੀ ਦੇ ਅਤੇ ਕਾਲੇ ਚਿਪਕਣ ਵਾਲੀ ਟੇਪ ਵਿੱਚ ਕੁੱਲ ਵਜ਼ਨ ਪੰਜ ਸੌ ਦਸ ਗ੍ਰਾਮ ਵਿੱਚ ਲਪੇਟਿਆ ਹੋਇਆ ਸੀ। ਪੈਕਟ ਦੇ ਨਾਲ ਇੱਕ ਰੋਸ਼ਨੀ ਵਾਲਾ ਬਾਲ ਵੀ ਮਿਲਿਆ। ਇਹ ਬਰਾਮਦੀ ਫ਼ਿਰੋਜ਼ਪੁਰ ਦੇ ਪਿੰਡ ਗੰਦੂ ਕਿਲਚੇ ਦੇ ਖੇਤਾਂ ਵਿੱਚੋਂ ਹੋਈ ਹੈ। ਬੀਐਸਐਫ ਅਧਿਕਾਰੀਆਂ ਵੱਲੋਂ ਇਸ ਸਬੰਧੀ ਪੰਜਾਬ ਪੁਲਿਸ ਦੇ ਸਬੰਧਿਤ ਥਾਣੇ ਨੂੰ ਇਤਲਾਹ ਕਰ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫ਼ਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਕਿਹੜੀ ਜਗ੍ਹਾ ਤੋਂ ਅੱਜ ਡਰੋਨ ਫੜਿਆ ਔਰ ਕਿੰਨਾ ਹੈਰੋਇਨ ਫੜੀ ਆ?
ਇਹ ਜੋ ਅੱਜ ਐਸਐਚਓ ਮਮਦੋਟ ਔਰ ਬੀਐਸਐਫ ਦੇ ਸ਼੍ਰੀ ਕੇ ਐਸ ਪਾਂਡੇ ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤ- ਤਕਰੀਬਨ ਅ, ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਬੀ ਅ, ਡੀ- ਅ, ਪੋਸਟ ਨੰਬਰ ਇੱਕ ਸੌ ਪਚਾਨਵੇਂ ਡੀਟੀਐਮ, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ ਤਿੰਨ ਸੌ ਮੀਟਰ ਦੀ ਦੂਰੀ ਤੇ ਅ, ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਐਸਐਚਓ ਮਮਦੋਟ ਜ਼ਿਲ੍ਹਾ ਫ਼ਿਰੋਜ਼ਪੁਰ ਦੀ ਪੁਲਿਸ ਨੇ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ ਪੰਜ ਸੌ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ।